ਸੈਟਿੰਗ ਆ?
ਸੈਟਿੰਗ ਪੂਰੀ ਹੋਈ ਆ। ਭੈਣ ਚੋ ਮਾਰਨ ਲੱਗਾ ਸੀ ਬੰਦਿਆਂ ਨੂੰ ਭੈਣ। ਨਿਆਣੇ ਮਾਰਨ ਲੱਗਾ ਸੀ ਲੋਕਾਂ ਨੇ ਭੈਣ ਚੋ ਬਚਾਇਆ।
ਇਹ ਤਾਂ ਮੈਂ ਜਦੋਂ ਤੇਲ ਲੈਣ ਗਿਆ, ਮੇਰਾ ਤਾਂ ਤੇਲ ਖਤਮ ਹੋ ਗਿਆ। ਮੈਂ ਪਹਿਲਾਂ ਇਹਨੂੰ ਕਹਿਣ ਲੱਗਾ ਏ।
ਦੇਖ ਲਿਆ ਸੀ ਤੁਸੀਂ ਉਸ ਵੇਲੇ ਵੀ ਇੱਥੇ ਜਾਂਦਾ ਸੀ?
ਹੈਂ?
ਆਉਂਦਾ ਸੀ ਉਸ ਵੇਲੇ?
ਨਹੀਂ ਨਹੀਂ, ਖੜਾ ਹੀ ਸੀਗਾ ਇਦਾਂ ਹੀ। ਇਹ ਹੈ ਕਿੱਥੋਂ ਦਾ ਆ?
ਪਤਾ ਨਹੀਂ ਕਿੱਥੇ ਦਾ ਭਾਜੀ। ਆ ਭੈਣ ਚੋ ਜਿਹੜਾ 200 ਦੇ ਡੇਲੀ ਬੇਸ ਤੇ ਨਾ ਟੈਂਪੂ ਦਿੰਦੇ ਆ, ਆਹ ਸਾਲੇ ਬੰਦਿਆਂ ਨੇ ਗਲਤ ਕੰਮ ਕੀਤੀ ਆ। ਉਹ ਸਾਲੇ ਜਣਾ ਖਣਾ ਲਈ ਜਾਂਦਾ ਉਹ ਭੈਣ ਚੋ ਦੇ ਜਿਹੜੇ ਸਾਰੇ ਚੱਲ। ਬੈਕ ਕਰ, ਬੈਕ, ਬੈਕ ਕਰ ਹੈਪੀ। ਉਹ ਬਟਨ ਕੇ ਨੱਪ ਲਾ। ਉਹ ਬਟਨ ਲੱਗਾ, ਬਟਨ, ਬਟਨ, ਉਹ ਬਟਨ।
ਭਾ ਨੂੰ ਪਤਾ ਆ। ਆ ਜੀ, ਇਹ ਸਮਾਨ ਸਮੂਨ ਲਾਇਆ, ਨਸ਼ੇ ਵਿੱਚ ਟੈਟ ਹੋ ਕੇ ਪਿਆ, ਟੈਂਪੂ ਵਾਲਾ ਤਾਂ ਪਿੱਛੇ ਆ। ਹਾਂ।